ਇਹ ਬਚਨ ਸੀਗੇ ਜੀ। ਤੇ ਵੀ ਅਹ, ਤੀਜੀ ਸਾਖੀ ਜੀ ਇਹ ਹੈ ਜੀ ਵੀ ਨਾਨਕਸਰ ਜਦੋਂ ਸ- ਵੀ ਵੀ ਚੱਲ ਰਹੇ ਸੀਗੇ, ਸੇਵਾ ਚੱਲ ਰਹੀ ਸੀ ਨਾਨਕਸਰ ਦੀ ਸੇਵਾ ਚੱਲਦੀ ਸੀ, ਸੇਵਾ ਚੱਲਦੀ ਤੇ ਉਸ ਮੌਕੇ ਵੀ ਵੀ ਮ, ਵੀ ਪੰਜ ਪੰਜ ਸੌ ਮਿਸਤਰੀ ਲੱਗਿਆ ਹੁੰਦਾ ਸੀ ਜੀ। ਜ਼ਿਆਦਾਤਰ ਮਿਸਤਰੀ ਸੀ ਸਿੰਘਾਂ ਵਾਲੇ ਪ- ਪਿੰਡ ਆ ਜੀ ਮੋਗੇ ਕੋਲ, ਉੱਥੋਂ ਦੇ ਮਿਸਤਰੀ ਸੀਗੇ। ਸ- ਭਾਈ ਸੰਤਾ ਸੋਣੀ ਹੋਰ ਸੀ, ਭ- ਭਾਈ ਭਾਈ ਜੋਰਾ ਸੋਣੀ, ਸੰਤਾ ਸੋਣੀ, ਇਹ ਸਾਰੇ ਮਿਸਤਰੀ ਨੇ ਜੀ ਉੱਥੋਂ ਦੇ ਲੱਗੇ ਹੁੰਦੇ ਸੀ। ਤੇ ਉਹ ਉੱਥੇ ਵੀ ਮ, ਸੇਵਾ ਚੱਲਦੀ ਸੀ, ਉੱਥੇ ਲੱਗੇ ਸੀ। ਤੇ ਬਾਬਾ ਜੀ ਕੋਲ ਵੀ ਉੱਥੇ ਵੀ ਬਾਬਾ ਜੀ ਕਿਸੇ ਛੁੱਟੀ ਨਹੀਂ ਸੀ ਦਿੰਦੇ ਵੀ ਬਾਬਾ ਜੀ ਕਹਿੰਦੇ ਵੀ ਕੰਮ ਛੇਤੀ ਮੁਕਾਉਣਾ, ਛੇਤੀ ਠਾਠ ਸਾਰਨਾ ਤੇ ਤੁਸੀਂ ਜੇ ਵੀ ਸ- ਤੁਹਾਡੇ ਗਾਹਾਂ ਜ਼- ਜ਼ਿੰਮੇਵਾਰੀ ਸਾਡੀ ਆ, ਵੀ ਸਾਡੀ ਜ਼ਿੰਮੇਵਾਰੀ ਆ ਤੁਹਾਡੇ ਪਰਿਵਾਰ ਦੀ, ਤੁਸੀਂ ਉਹਦਾ ਫਿਕਰ ਨਾ ਕਰੋ, ਵੀ ਕੰਮ ਵੀ ਛੇਤੀ ਮੁਕਾਓ। ਉਹਦੇ ਵਿੱਚ ਜੀ ਇੱਕ ਮਿਸਤਰੀ ਜੋਰਾ ਸਿੰਘ ਕੰਮ ਕਰਦੇ ਆ, ਕਹਿੰਦੇ ਮਿਸਤਰੀ ਜੋਰਾ ਸਿੰਘ, ਤੇ ਵੀ ਜੋਰਾ ਸਿੰਘ ਮਿਸਤਰੀ ਕੰਮ ਕਰਦੇ ਸੀ। ਤੇ ਵੀ ਉਹਨਾਂ ਦੇ ਕੋਲ ਵੀ ਉਹਨਾਂ ਨੇ ਕਰਨਾ ਵੀ ਸੇਵਾ ਕਰਨੀ। ਤੇ ਘਰ ਦੇ ਵਿੱਚ ਪੁੱਜ ਕੇ ਗਰੀਬੀ ਸੀ ਜੀ, ਘਰ ਦੇ ਵਿੱਚ ਪੁੱਜ ਕੇ ਗਰੀਬੀ ਸੀ। ਉਹ ਤੇ ਸਿੰਘਾਂ ਵਾਲੇ ਦੀ ਸੀ ਜੀ, ਮਿਸਤਰੀ ਜੋਰਾ ਸਿੰਘ ਸਿੰਘਾਂ ਵਾਲੇ ਸੀ। ਤੇ ਉਹਨਾਂ ਨੇ ਵੀ ਬ- ਬੇਨਤੀ ਕਰਨੀ ਬਾਬਾ ਜੀ ਕੋਲ ਵੀ ਵੀ ਬ- ਸੇਵਾ ਤੇ ਲੱਗ ਗਏ। ਤੇ ਉਹਨੇ ਕਹਿਣਾ ਬਾਬਾ ਜੀ ਵੀ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਬਾਬਾ ਜੀ ਕਹਿੰਦੇ ਫਿਕਰ ਨਾ ਕਰ, ਤੇ ਉਹ ਸਾਡੀ ਜ਼ਿੰਮੇਵਾਰੀ ਆ ਵੀ ਤੂੰ ਵੀ ਸੇਵਾ ਕਰ। ਤੇ ਉਹ ਕਰਦੇ ਰਹੇ ਸੇਵਾ ਕਰਦੇ ਕਰਦੇ ਜੀ ਵੀ ਉਹਨਾਂ ਦੇ ਵੀ ਵੀ ਬਾਬਾ ਉਹ ਵੀ ਉਹਨਾਂ ਨੇ ਘਰੇ ਸੁਨੇਹਾ ਭੇਜਣਾ ਜੀ। ਉਹਨਾਂ ਦੇ ਮਾਤਾ ਜੀ ਅੱਗੇ ਦੇਖੋ ਜੀ ਕਿੰਨੀ ਭਜਨੀਕ ਸੀ, ਉਹ ਘਰ 'ਚ ਗਰੀਬੀ ਪੁੱਜ ਕੇ ਗਰੀਬੀ, ਰੋਟੀ ਦਾ ਫਿਕਰ ਸੀਗਾ। ਤੇ ਮਾਤਾ ਨੇ ਕਹਿਣਾ ਵੀ ਉੱਥੇ ਪੁੱਛਣਾ ਵੀ ਕਿ ਵੀ ਕਿਵੇਂ ਚੱਲਦਾ ਜੀ, ਕਿ ਵੀ ਘਰ ਦਾ ਕੰਮ ਕਿਵੇਂ ਚੱਲਦਾ। ਤੇ ਉਹਨਾਂ ਨੇ ਕਹਿਣਾ ਜੀ ਵੀ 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 ਤੂੰ ਉਹਨਾਂ ਕਹਿੰਦੇ ਵੀ ਜੋਰਾ ਸਿੰਘ ਕਹੇ ਕੋਈ ਆਉਣ ਦੀ ਲੋੜ ਨਹੀਂ, ਵੀ ਸਾਡਾ ਕੰਮ ਵੀ ਬਹੁਤ ਵਧੀਆ ਚੱਲਦਾ। ਤੇ ਕਿ ਝੂਠ ਬੋਲਦੀ ਸੀ ਮਾਤਾ, ਮਾਤਾ ਝ- ਝੂਠ ਬੋਲਦੀ ਸੀ ਸਿਰਫ ਇਸੇ ਕਰਕੇ ਵੀ ਕ- ਵੀ ਕ- ਨਾਨਕਸਰ ਦਾ ਕੰਮ ਚੱਲਦਾ ਵੀ ਉਹ ਵੀ ਚੱਲਦਾ ਰਹੇ ਜੀ ਹਨ। ਤੇ ਤੇ ਮ- ਤੇ ਉਹਨਾਂ ਦਾ ਜਿਹੜਾ ਗੋਤ ਸੀ ਜੀ ਉਹ ਸ- ਮਿਸਤਰੀ ਜੋਰਾ ਸਿੰਘ ਬਹਾੜਾ ਗੋਤ ਸੀ, ਬਾਵੇ ਨਾ ਬਹਾੜਾ ਗੋਤ ਸੀਗਾ ਉਹਨਾਂ ਦਾ। ਤੇ ਉੱਥੇ ਆਪਣਾ ਪਿੰਡ ਸਿੰਘਾਂ ਵਾਲੇ ਸੀ। ਉਹਨਾਂ ਦੇ ਤਿੰਨ ਲੜਕੇ ਸੀ, ਸਰਜੀਤ ਸਿੰਘ ਤੇ ਦੋ ਹੋਰ ਜੀ। ਤੇ ਫਿਰ ਬਾਬਾ ਜੀ ਨੇ ਫਿਰ ਬਚਨ ਕੀਤੇ ਵੀ ਕਹਿੰਦੇ ਤੂੰ ਜੋਰਾ ਸਿੰਘ ਤੂੰ ਫਿਕਰ ਨਾ ਕਰ, ਇਹ ਤੇਰਾ ਕੰਮ ਇੱਥੇ ਵੀ ਗੁ- ਗੁਰੂ ਨਾਨਕ ਦਾ ਤੂੰ ਕੰਮ ਕਰਦਾ, ਗੁਰੂ ਨਾਨਕ ਦਾ ਘਰ ਬਣ ਰਿਹਾ, ਤੇਰਾ ਘਰ ਘਰ ਦਾ ਕੰਮ ਗੁਰੂ ਨਾਨਕ ਸਾਹਿਬ ਆਪ ਵੀ ਵੀ ਬ- ਵੀ ਕਰਨਗੇ, ਤੂੰ ਬੇਫਿਕਰ ਹੈ। ਤੇ ਉਹ ਕਰਦਾ ਰਿਹਾ ਜੀ। ਤੇ ਕੰਮ ਇੰਨਾ ਜੀ ਬ- ਉਹ ਮਾਤਾ ਝੂਠ ਬੋਲਦੀ ਰਹੀ ਜੀ ਉਹਦੇ ਕਰਕੇ ਵੀ ਘਰ 'ਚ ਗਰੀਬੀ ਪੁੱਜ ਕੇ ਵੀ ਉੱਥੇ। ਪਰ ਛੇ ਛੇ ਮਹੀਨੇ ਉਹ ਕੰਟਰੀ ਦੀ ਸੇਵਾ 'ਚ ਲੱਗੇ ਰਹੇ। ਤੇ ਉਹ ਸੇਵਾ 'ਚ ਲੱਗੇ ਰਹੇ ਤੇ ਕਰਕੇ ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਖਿਆ ਵੀ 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 ਕ- ਕਰਕੇ ਵੀ ਜਦੋਂ ਘਰੇ ਗਏ ਤਾਂ ਉਹ ਮਾਤਾ ਕਹਿੰਦੀ ਵੀ ਮੈਂ ਝੂਠ ਬੋਲਦੀ ਸੀ, ਪਰ ਮੈਂ ਕਹਿੰਦੀ ਸੀ ਉਹ ਵੀ ਇੱਥੇ ਨਾਨਕਸਰ ਦਾ ਦੁਆਰਾ ਬਣ ਰਿਹਾ, ਵੀ ਤੂੰ ਵੀ ਉੱਥੇ ਲੱਗਿਆ ਰਹਿ, ਵੀ ਕੋਈ ਅਸੀਂ ਆਪਣਾ ਮੰਗ ਮੁੰਗ ਕੇ ਖਾ ਲਾਂਗੇ, ਵੀ ਪ- ਸਾਡੇ ਰਿਸ਼ਤੇਦਾਰ ਕੋਈ ਹੈਲਪ ਕਰ ਦਿੰਦੇ ਆ, ਵੀ ਅਸੀਂ ਕਰ- ਕਰੀ ਜਾਂਦੇ ਹਾਂ। ਪਰ ਬਾਬਾ ਜੀ ਨੇ ਕਿਹਾ ਸੀ ਵੀ ਉਹ ਤੇਰੇ ਘਰ ਦੀ ਜ਼ਿੰਮੇਵਾਰੀ ਸਾਡੀ ਹੈ। ਇਹ ਬਾਬਾ ਜੀ ਨੇ ਕਿਹਾ ਸੀ ਤੇਰੇ ਘਰ ਦੀ ਜ਼ਿੰਮੇਵਾਰੀ ਸਾਡੀ ਹੈ, ਤੂੰ ਬੇਫਿਕਰ ਹੈ, ਤੂੰ ਸੇਵਾ ਕਰ। ਉਸ ਸੇਵਾ ਕਰਦੇ ਰਹੇ। ਅੱਜ ਜਾ ਕੇ ਦੇਖੋ ਜੀ ਤੁਸੀਂ ਉਹਨਾਂ ਦੇ ਕਾਰੋਬਾਰ, ਉਹਨਾਂ ਦੇ ਰਾਂਚੀ ਉਹਨਾਂ ਦੇ ਪੈਟਰੋਲ ਪੰਪ ਹੈ ਜੀ, ਵਰਕਸ਼ਾਪਾਂ, ਪੈਟਰੋਲ ਪੰਪ ਤੇ ਵੀ ਅਮ, ਪੈਟਰੋਲ ਪੰਪ ਵੀ ਆ, ਵਰਕਸ਼ਾਪਾਂ ਵੀ ਆ। ਉਹਨਾਂ ਕੰਮ ਰਾਂਚੀ, ਮੇਰਾ ਖਿਆਲ ਸ਼ਾਇਦ ਬਿਹਾਰ ਚ ਆਉਂਦਾ ਰਾਂਚੀ। ਬਿਹਾਰ ਚ ਬਹੁਤ ਸੋਹਣਾ ਕਾਰੋਬਾਰ ਚੱਲ ਰਿਹਾ, ਚੜ੍ਹਦੀ ਕਲਾ 'ਚ ਚੱਲ ਰਿਹਾ, ਸਾਰਾ ਕੰਮ ਬੱਚੇ ਸੰਭਾਲਦੇ ਆ ਜਾਂ ਕਰ, ਪਰ ਉਹਨਾਂ ਦੇ ਨਿਤਨੇਮ ਆ ਜੀ ਉਹਨਾਂ ਦਾ। ਉਹਨਾਂ ਦੇ ਸਿੰਘਾਂ ਵਾਲੇ ਜਾਓ ਨਾ, ਸਿੰਘਾਂ ਵਾਲੇ ਪਿੰਡ 'ਚ ਜਾਓ, ਮਿਸਤਰੀ ਜੋਰਾ ਸਿੰਘ ਜੀ ਉਹਨੇ ਦੇ ਨਾ ਉੱਥੇ ਉਹਨੇ ਦੁਕਾਨਾਂ ਜੀ, ਉੱਥੇ ਦੁਕਾਨਾਂ ਕਿਰਾਏ ਤੇ ਦਿੱਤੀਆਂ ਹੋਈਆਂ, ਸਿੰਘਾਂ ਵਾਲੇ ਦੁਕਾਨਾਂ ਕਿਰਾਏ ਤੇ ਦਿੱਤੀਆਂ। ਦੁਕਾਨਾਂ ਦੇ ਵਿੱਚ ਉਹਨਾਂ ਦੇ ਵੀ ਆਪਣਾ ਤੇ ਵੀ ਦੁਕਾਨਾਂ ਦੇ ਵਿੱਚ ਉਹਨਾਂ ਨੇ ਵੀ ਆਪਣਾ ਸਾਨੂੰ ਦਿਖਾਇਆ, ਇੱਕ ਉਹਨਾਂ ਦੀ ਫੋਟੋ ਵੀ ਲੱਗੀ ਹੋਈ ਹੈ ਜੀ, ਮਿਸਤਰੀ ਜੋਰਾ ਸਿੰਘ ਦੀ ਫੋਟੋ ਵੀ ਲੱਗੀ ਆ, ਬਹਾੜਾ ਗੋਤ ਸੀਗਾ। ਤੇ ਉਹਨਾਂ ਦੀ ਜੀ ਉਹਨਾਂ ਦੇ ਇਹ ਨਿਤਨੇਮ, ਉਹਨਾਂ ਜਦੋਂ ਅਕਤੂਬਰ ਦੀ ਬਰਸੀ ਆਉਂਦੀ ਹੈ ਬਾਬਾ ਜੀ Dhan Dhan Baba Isher Singh Maharaj ਦੀ ਬਰਸੀ ਆਉਂਦੀ ਆ, ਉਹਨਾਂ ਦਾ ਉੱਥੇ ਫਿਰ ਉਹ ਆ ਜਾਂਦੇ ਆ ਜੀ ਪਰਿਵਾਰ, ਫਿਰ ਆਪਦਾ ਇੱਥੇ ਆ ਜਾਂਦੇ ਆ। ਫਿਰ ਆ ਕੇ ਸਾਰਾ ਲੰਗਰ ਨਾਨਕਸਰ ਵੀ ਬਰਸੀ ਤੇ ਫਿਰ ਇੱਥੇ ਆਉਂਦਾ ਜੀ ਅਕਤੂਬਰ ਦੀ ਬਰਸੀ ਤੇ, Dhan Dhan Baba Isher Singh Maharaj ਦੀ ਬਰਸੀ ਤੇ, ਤੇ ਨਾਲ ਸਮਾਧ ਭਾਈ ਕੰਟੀਨਿਊਸਲੀ ਜਾਂਦਾ, ਸਮਾਧ ਭਾਈ ਚੱਲਦੇ ਹੁੰਦੇ ਪਾਠ ਵੀ ਆਪਣੇ ਬਵੰਜਾ ਬਵੰਜਾ ਸੰਪਟ ਪਾਠ ਚੱਲਦੇ ਹੁੰਦੇ ਆ ਬਾਬਾ ਈਸ਼ਰ ਸਿੰਘ ਦੀ ਬਰਸੀ ਤੇ। ਉੱਥੇ ਲਗਾਤਾਰ ਉਹਨਾਂ ਦਾ ਲੰਗਰ ਉੱਥੇ ਚੱਲਦਾ, ਇਹਦੇ ਨਾਨਕਸਰ ਵੀ ਲੰਗਰ ਆਉਂਦਾ ਰੋਜ਼ਾਨਾ ਬਰਸੀ ਤੇ ਆਉਂਦਾ, ਇੰਨੀ ਸੇਵਾ ਕਰਦੇ ਆ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਵੀ ਬਾਬਾ ਜੀ ਦੇ ਘਰ ਕੋਈ ਹੈ ਨਹੀਂ, ਜੇ ਤੁਸੀਂ ਸੇਵਾ ਕਰੋ, ਬਾਬਾ ਜੀ ਬਚਨ ਕਰਦੇ, ਪਹਿਲਾਂ ਅਸੀਂ ਦਿੰਦੇ ਹਾਂ ਫੇਰ ਲੈਂਦੇ ਹਾਂ, ਪਹਿਲਾਂ ਅਸੀਂ ਦਿੰਦੇ ਹਾਂ ਫੇਰ ਲੈਂਦੇ ਹਾਂ। ਇਹ ਆ ਇਸ ਕਰਕੇ ਵੀ ਆਪਾਂ ਵੀ ਸ਼ਰਧਾ ਰੱਖੋ, ਸ਼ਰਧਾ ਰੱਖੋ, ਜਿਹੜਾ ਕੋ ਮੰਗੋਗੇ ਉਹ ਮਿਲੂਗਾ। ਬਹੁਤ ਸਾਖੀਆਂ ਮੇਰੇ ਕੋਲ, ਬਹੁਤ ਸਾਖੀਆਂ ਵੀ ਮੈਂ ਵੀ ਆਪਾਂ ਸਾਰੀਆਂ ਪਾਵਾਂਗੇ, ਸਾਰੀਆਂ ਦੱਸਾਂਗੇ, ਵੀ ਲੋਕਾਂ ਨੂੰ ਜਾਗਰਤ ਕਰਾਂਗੇ, ਵੀ ਦੱਸਾਂਗੇ ਵੀ ਨਾਲੇ ਜੇ ਮੈਂ ਮੈਂ ਤਾਂ ਜੀ ਸਾਖੀ ਤਾਂ ਇਹ ਹੁੰਦਾ ਵੀ ਇੱਕ ਤਾਂ ਹੁੰਦਾ ਸਾਖੀ ਪਾਉਂਦੇ ਆ, ਮੈਂ ਤਾਂ ਚੈਲੰਜ ਕਰਦਾ ਵੀ ਸਾਨੂੰ ਤੁਸੀਂ ਕਰੋ ਸਵਾਲ, ਅਸੀਂ ਦੱਸ ਸਬੂਤ ਦੇਵਾਂਗੇ, ਸਬੂਤ ਦੇਵਾਂਗੇ। ਆਹ ਜਿਹੜੇ ਨਿੰਦਕ ਨੂੰ ਕਹਿੰਦੇ ਜੀ ਵੀ ਪਾਉਂਦੇ ਆ ਰੌਲਾ, ਇਹਨਾਂ ਦਾ ਮੇਰੇ ਨਾਲ ਜਦੋਂ ਮਰਜ਼ੀ ਬਹਿ ਸਕਦੇ, ਕੋਈ ਗੱਲ ਕੀ ਆ। ਪਰ ਜੇ ਐਵੇਂ ਖਰਾਬ ਕਰਨਗੇ ਮੈਂ ਫਿਰ ਸਿੱਧਾ ਇਹ ਅੱਗੇ ਜਿਵੇਂ ਕੇਸ ਚੱਲਿਆ ਉਵੇਂ ਉਵੇਂ ਕੇਸਾਂ ਦੇ ਵਿੱਚ ਉਲਝ ਜਾਂਗੇ। ਅਸੀਂ ਚਾਹੁੰਦੇ ਨਹੀਂ ਉਲਝਣਾ, ਅਸੀਂ ਵੀ ਆਪਣਾ ਵਿਚਾਰ ਕਰਾਂਗੇ, ਸਾਰਾ ਵਿਚਾਰ ਕਰੋ, ਜਿਹੜਾ ਕੋਈ ਮਰਜ਼ੀ ਕਰ ਸਕਦਾ ਵਿਚਾਰ ਖੁੱਲ੍ਹ ਕੇ ਚੈਲੰਜ ਹੈ ਜੀ। ਹਾਂਜੀ, ਇਹ ਬੇਨਤੀ ਹੈ ਜੀ। ਬਾਕੀ ਭੁੱਲ ਚੁੱਕ ਦੀ ਮਾਫੀ ਦਿਓ, ਜੇ ਕੋਈ ਗਲਤ ਗੱਲ ਆ ਜਾਵੇ ਤਾਂ ਉਹਦੀ ਮਾਫੀ ਚਾਹੁੰਦਾ। ਦੱਸ ਵੀ ਮੈਂ ਜਲਦੀ ਹੋਰ ਸਾਖੀਆਂ ਪਾਊਂਗਾ ਜੀ। ਮੈਂ ਛੇਤੀ ਛੇਤੀ ਸੀ ਅੱਜ, ਮੈਂ ਵੀ ਲੇਟ ਹੋਈ ਜਾਂਦਾ ਸੀ, ਮੈਨੂੰ ਫੋਨ ਆਈ ਜਾਂਦੇ ਸੀ, ਮੈਂ ਤਾਂ ਜੀ ਇਹ ਸਾਖੀਆਂ ਪਾਈ। ਇਹੀ ਭੁੱਲ ਚੁੱਕ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।